ਸਰ, Amarpura ਦੇ ਵਿੱਚ ਬਲਾਕ ਪੱਧਰੀ ਖੇਡਾਂ ਕਰਾਈਆਂ ਜਾ ਰਹੀਆਂ, ਕੀ ਕਹਿਣਾ ਸਰ ਤੁਹਾਡਾ?
ਅ, ਬੜੇ ਮਾਣ ਦੀ ਗੱਲ ਹੈ ਕਿ ਆਪਾਂ ਨੂੰ ਪਹਿਲੀ ਗੱਲ ਤਾਂ ਮੇਜ਼ਬਾਨੀ ਦਾ ਮੌਕਾ ਮਿਲਿਆ ਹੈਗਾ ਤੇ ਇਹਦੇ ਵਿੱਚ ਪਹਿਲਾਂ ਸਕੂਲ, ਸਕੂਲ ਤੋਂ ਕਲਸਟਰ, ਕਲਸਟਰ ਤੋਂ ਬਾਅਦ ਬਲਾਕ ਦੀ ਗੇਮਾਂ ਹੋ ਰਹੀਆਂ, ਜਿਹਦੇ ਵਿੱਚ ਲਗਭਗ ਅਠਵੰਜਾ ਸਕੂਲ ਜਿਹੜੇ ਸਰਕਾਰੀ, ਕੁਝ ਪ੍ਰਾਈਵੇਟ ਸਕੂਲ ਦੇ ਜਿਹੜੇ ਅੱਛੇ ਬੱਚੇ ਜਿਨ੍ਹਾਂ ਨੇ ਵਧੀਆ ਪਰਫਾਰਮੈਂਸ ਕੀਤੀ ਹੈ, ਉਹ ਬੱਚੇ ਆਏ ਨੇ ਤੇ ਬੜਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲੇਗਾ। ਇਹਦੇ ਨਾਲ ਬੱਚਿਆਂ ਦਾ ਜਿਹੜਾ ਸਿਰਫ ਸਰੀਰਕ ਦੇ ਨਾਲ ਨਾਲ ਮਾਨਸਿਕ ਵਿਕਾਸ ਵੀ ਹੁੰਦਾ ਹੈ ਤੇ ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਮਿਲਦਾ ਹੈ ਤੇ ਉਹਦੀ ਸਾਨੂੰ ਖੁਸ਼ੀ ਹੈ ਕਿ ਸਰਕਾਰ ਇਹ ਕਰਵਾ ਰਹੀਆਂ ਨੇ।
ਕਿਹੜੀਆਂ ਕਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਸਰ?
ਇਹਦੇ ਵਿੱਚ ਲਗਭਗ ਪੰਦਰਾਂ ਇਵੈਂਟ ਹੈਗੇ ਆ, ਜਿਹਦੇ ਵਿੱਚ ਮੇਨ ਖੋ ਖੋ ਹੈ, ਕਬੱਡੀ ਹੈ, ਸਰਕਲ ਕਬੱਡੀ ਹੈ, ਮਿਨੀ ਹੈਂਡਬਾਲ ਹੈ, ਫੁੱਟਬਾਲ ਹੈ, ਸ਼ਾਟਪੁੱਟ ਹੈ ਤੇ ਐਥਲੈਟਿਕਸ ਜਿਹੜੀ ਹੈਗੀ ਹੈ ਉਹ ਸੌ, ਦੋ ਸੌ, ਚਾਰ ਸੌ, ਛੇ ਸੌ ਰਿਲੇ।
ਕਿੰਨੇ ਦਿਨ ਇਹ ਚੱਲੇਗਾ ਤੇ ਕੀ ਟਾਈਮਿੰਗ ਕੀ ਹੈ ਸਰ ਇਹਦੀ?
ਇਹ ਜਿਹੜੇ ਹੈਗੇ ਆ ਤਿੰਨ ਦਿਨ ਹੈਗੇ ਆ, ਜਿਹਦੇ ਵਿੱਚ ਪੰਦਰਾਂ ਸੋਲਾਂ ਦਾ ਜਿਹੜਾ ਸਥਾਨ ਹੈਗਾ ਉਹ ਬਹਾ ਵਾਲਾ ਫੋਕਲ ਪੁਆਇੰਟ ਹੈ ਤੇ ਜਿਹੜਾ ਅਠਾਰਾਂ ਨੂੰ ਹੈ ਉਹ ਰੈਵਨਵੁੱਡ ਸਕੂਲ ਅਬੋਹਰ ਦੇ ਵਿੱਚ ਰੱਖਿਆ ਗਿਆ ਹੈ। ਟਾਈਮਿੰਗ ਇਹਦੀ ਨੌ ਵਜੇ ਤੋਂ ਸ਼ੁਰੂ ਹੁੰਦੀ ਹੈ ਤੇ ਜਦੋਂ ਤਾਈਂ ਜਿਹੜਾ ਟਾਰਗੇਟ ਹੈਗਾ, ਜਿੰਨੀ game's ਕਰਾਉਣੀਆਂ ਨੇ, ਉਦੋਂ ਤਾਈਂ ਦਾ ਚੱਲਦਾ ਰਹਿੰਦਾ ਹੈ।
ਬੱਚਿਆਂ ਵਾਸਤੇ ਕੀ ਰਿਫਰੈਸ਼ਮੈਂਟ ਰੱਖੀ ਗਈ ਹੈ ਸਰ?
ਇਹ ਸਮੂਹ ਅਧਿਆਪਕਾਂ ਦਾ ਉਪਰਾਲਾ ਹੈ, ਪੂਰੇ ਬਲਾਕ ਦੇ ਅਧਿਆਪਕਾਂ ਦਾ ਉਪਰਾਲਾ ਹੈ ਕਿ ਸਰਕਾਰੀ ਅਧਿਆਪਕਾਂ ਨੇ ਇਹਦੇ 'ਚ ਆਪਣਾ ਯੋਗਦਾਨ ਦਿੱਤਾ ਹੈ, ਦਸਵੰਧ ਦੇ ਕੇ ਬੱਚਿਆਂ ਨੂੰ ਜਿਹੜਾ ਹੈਗਾ ਕੇਲਾ ਪਲੱਸ ਬਿਸਕਿਟਸ, ਇਹ ਰਿਫਰੈਸ਼ਮੈਂਟ ਦੇ ਵਾਸਤੇ ਹੈ। ਉਸ ਤੋਂ ਬਾਅਦ ਪ੍ਰੋਪਰ ਖਾਣਾ, ਜਿਹਦੇ 'ਚ ਇੱਕ ਦਾਲ, ਇੱਕ ਸਬਜ਼ੀ, ਰੋਟੀ, ਅ, ਰਾਇਤਾ ਔਰ ਖੀਰ। ਇਹ ਮਤਲਬ ਅਧਿਆਪਕਾਂ ਵੱਲੋਂ ਹੀ ਹੈ ਕਿਉਂਕਿ ਅ, ਜਿਹੜਾ ਹੈਗਾ ਬੱਚਿਆਂ ਨੂੰ ਖੇਡਣ ਦੇ ਨਾਲ ਜਿਹੜਾ ਹੈਗਾ ਖਾਣ ਨੂੰ ਚਾਹੀ- ਚਾਹੀਦਾ ਹੈਗਾ। ਸਰਕਾਰ ਵੱਲੋਂ ਗ੍ਰਾਂਟ ਆਉਂਦੀ ਹੈ, ਉਹ ਬਹੁਤ ਘੱਟ ਆਉਂਦੀ ਹੈ, ਉਹਨੇ ਨਾਲ ਨਹੀਂ ਸਰ ਸਕਦਾ।
ਠੀਕ ਹੈ ਸਰ। ਪੱਧਰੀ ਖੇਡਾਂ ਕਰਾਈਆਂ ਜਾ ਰਹੀਆਂ, ਕੀ ਕਹਿਣਾ ਹੈ ਸਰ?
ਹਾਂ, ਅੱਜ ਤੋਂ ਅਬੋਹਰ ਵਨ ਬਲਾਕ ਦੀਆਂ ਇੱਥੇ game's ਸ਼ੁਰੂ ਹੋਈਆਂ ਤੇ ਅ, ਸਾਰੇ ਜਿਹੜੇ ਸਕੂਲ ਹੈ ਇਸ ਬਲਾਕ ਦੇ, ਉਹ ਅੱਜ ਇੱਥੇ ਪਾਰਟੀਸਪੇਟ ਕਰਨਗੇ ਕਿਸੇ ਨਾ ਕਿਸੇ ਗੇਮ 'ਚ।
ਹਾਂਜੀ ਸਰ।
ਤਾਂ ਬਾਕੀ ਜੋ ਟੀਚਰ ਸਾਹਿਬਾਨ ਆਪਦੇ ਵੱਲੋਂ ਅ, ਬੱਚੇ ਵੀ ਵਧੀਆ ਆਪਦੀ ਪਰਫਾਰਮੈਂਸ ਦੇਣਗੇ, ਬੈਸਟ ਦੇਣਗੇ। ਇਸ ਤੋਂ ਬਾਅਦ ਅ, ਜੋ ਬਾਕੀ ਮੇਰੇ ਵੱਲੋਂ ਸਾਰੇ ਬੱਚਿਆਂ ਨੂੰ ਬੈਸਟ ਵਿਸ਼ਿਜ਼ ਹੈ, ਸ਼ੁਭ ਇੱਛਾਵਾਂ ਹੈ। ਤਾਂ ਆਪਣੇ ਬੱਚੇ ਵਧੀਆ ਬੈਸਟ ਦੇਣ ਤੇ ਜਿਹੜੇ ਜਿੱਤਣਗੇ ਉਹ ਨੈਕਸਟ ਰਾਊਂਡ ਤੇ ਸਟੇਟ ਡਿਸਟ੍ਰਿਕਟ ਲੈਵਲ।
ਕਿੰਨੇ ਸਕੂਲਾਂ ਦੀ ਟੀਮਾਂ ਸਰ ਇੱਥੇ ਆਈਆਂ ਸਰ?
ਹਾਂ, ਇੱਥੇ ਆਪਣੇ ਅਮ, ਬਲ- ਸੱਤ ਕਲਸਟਰ ਹੈ ਨਾ, ਸੱਤ ਕਲਸਟਰ ਦੀਆਂ ਟੀਮਾਂ ਜਿਹੜੀਆਂ ਆਈਆਂ ਹੈਗੀਆਂ ਨੇ।
ਹਾਂਜੀ ਹਾਂਜੀ।
ਬਲਾਕ
ਹਾਂ, ਬਲਾਕ ਅਬੋਹਰ ਹੈ।
ਅ, ਦੇਖੋ ਜੀ, ਇਹ ਹਰ ਸਾਲ ਜਿਹੜੀਆਂ ਬੱਚਿਆਂ ਦੀਆਂ ਬਲਾਕ ਪੱਧਰੀ ਖੇਡਾਂ ਕਰਵਾਈਆਂ ਜਾਂਦੀਆਂ। ਅ, ਹਰ ਵਾਰ ਅਸੀਂ ਨਵਾਂ ਸੈਂਟਰ ਚੁਣਦੇ ਹਾਂ। ਇਸ ਵਾਰ ਅਸੀਂ Amarpura ਸੈਂਟਰ ਵਿੱਚ ਇਹ ਬਲਾਕ ਪੱਧਰੀ ਖੇਡਾਂ ਕਰਵਾਉਣ ਜਾ ਰਹੇ ਹਾਂ। ਇਸ ਵਿੱਚ ਸੱਤ ਸੈਂਟਰਾਂ ਦੇ ਲਗਭਗ ਪੰਦਰਾਂ ਸੌ ਬੱਚੇ ਸ਼ਾਮਿਲ ਹੋ ਰਿਹਾ ਹੈ, ਜਿਸ ਵਿੱਚ ਸਤਵੰਜਾ ਸਰਕਾਰੀ ਸਕੂਲ, ਅਠਵੰਜਾ ਤੇ ਚੁਰਾਨਵੇਂ ਨਾਲ ਪ੍ਰਾਈਵੇਟ ਸਕੂਲ ਦੇ ਬੱਚੇ ਨੇ ਤੇ ਸਾਰਿਆਂ ਬੱਚਿਆਂ ਨੂੰ ਤੇ ਸਾਡੀ ਸ਼ੁਭਕਾਮਨਾਵਾਂ ਨੇ ਕਿ ਇਸ ਵਾਰ ਜਿਹੜਾ ਹੈ ਸਾਡਾ ਪ੍ਰਦਰਸ਼ਨ ਜ਼ਿਲ੍ਹੇ ਵਿੱਚ ਤੇ ਸਟੇਟ ਵਿੱਚ ਬਹੁਤ ਵਧੀਆ ਰਹਿਣ ਦੀ ਉਮੀਦ ਹੈ।
ਠੀਕ ਹੈ ਸਰ, Amarpura ਦੇ ਵਿੱਚ ਬਲਾਕ ਪੱਧਰੀ ਖੇਡਾਂ ਕਰਾਈਆਂ ਜਾ ਰਹੀਆਂ, ਕੀ ਕਹਿਣਾ ਸਰ ਤੁਹਾਡਾ?
ਬੜੇ ਮਾਣ ਦੀ ਗੱਲ ਹੈ ਕਿ ਆਪਾਂ ਨੂੰ ਪਹਿਲੀ ਗੱਲ ਤਾਂ ਮੇਜ਼ਬਾਨੀ ਦਾ ਮੌਕਾ ਮਿਲਿਆ ਹੈਗਾ ਤੇ ਇਹਦੇ ਵਿੱਚ ਪਹਿਲਾਂ ਸਕੂਲ, ਸਕੂਲ ਤੋਂ ਕਲਸਟਰ, ਕਲਸਟਰ ਤੋਂ ਬਾਅਦ ਬਲਾਕ ਦੀ ਗੇਮਾਂ ਹੋ ਰਹੀਆਂ, ਜਿਹਦੇ ਵਿੱਚ ਲਗਭਗ ਅਠਵੰਜਾ ਸਕੂਲ ਜਿਹੜੇ ਸਰਕਾਰੀ, ਕੁਝ ਪ੍ਰਾਈਵੇਟ ਸਕੂਲ ਦੇ ਜਿਹੜੇ ਅੱਛੇ ਬੱਚੇ ਜਿਨ੍ਹਾਂ ਨੇ ਵਧੀਆ ਪਰਫਾਰਮੈਂਸ ਕੀਤੀ ਹੈ, ਉਹ ਬੱਚੇ ਆਏ ਨੇ ਤੇ ਬੜਾ ਫਸਵਾਂ ਮੁਕਾਬਲਾ ਦੇਖਣ ਨੂੰ ਮਿਲੇਗਾ। ਇਹਦੇ ਨਾਲ ਬੱਚਿਆਂ ਦਾ ਜਿਹੜਾ ਸਿਰਫ ਸਰੀਰਕ ਦੇ ਨਾਲ ਨਾਲ ਮਾਨਸਿਕ ਵਿਕਾਸ ਵੀ ਹੁੰਦਾ ਹੈ ਤੇ ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਮਿਲਦਾ ਹੈ ਤੇ ਉਹਦੀ ਸਾਨੂੰ ਖੁਸ਼ੀ ਹੈ ਕਿ ਸਰਕਾਰ ਇਹ ਕਰਵਾ ਰਹੀਆਂ ਨੇ।
ਕਿਹੜੀਆਂ ਕਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਸਰ?
ਇਹਦੇ ਵਿੱਚ ਲਗਭਗ ਪੰਦਰਾਂ ਇਵੈਂਟ ਹੈਗੇ ਆ, ਜਿਹਦੇ ਵਿੱਚ ਮੇਨ ਖੋ ਖੋ ਹੈ, ਕਬੱਡੀ ਹੈ, ਸਰਕਲ ਕਬੱਡੀ ਹੈ, ਮਿਨੀ ਹੈਂਡਬਾਲ ਹੈ, ਫੁੱਟਬਾਲ ਹੈ, ਸ਼ਾਟਪੁੱਟ ਹੈ ਤੇ ਐਥਲੈਟਿਕਸ ਜਿਹੜੀ ਹੈਗੀ ਉਹ ਸੌ, ਦੋ ਸੌ, ਚਾਰ ਸੌ, ਛੇ ਸੌ ਰਿਲੇ।
ਕਿੰਨੇ ਦਿਨ ਇਹ ਚੱਲੇਗਾ ਤੇ ਕੀ ਟਾਈਮਿੰਗ ਕੀ ਹੈ ਸਰ ਇਹਨਾਂ ਦੀ?
ਇਹ ਜਿਹੜੇ ਹੈਗੇ ਆ ਤਿੰਨ ਦਿਨ ਹੈਗੇ ਆ, ਜਿਹਦੇ ਵਿੱਚ ਪੰਦਰਾਂ ਸੋਲਾਂ ਦਾ ਜਿਹੜਾ ਸਥਾਨ ਹੈਗਾ ਉਹ ਬਹਾ ਵਾਲਾ ਫੋਕਲ ਪੁਆਇੰਟ ਹੈ ਤੇ ਜਿਹੜਾ ਅਠਾਰਾਂ ਨੂੰ ਹੈ ਉਹ ਰੈਵਨਵੁੱਡ ਸਕੂਲ ਅਬੋਹਰ ਦੇ ਵਿੱਚ ਰੱਖਿਆ ਗਿਆ ਹੈ। ਟਾਈਮਿੰਗ ਇਹਦੀ ਨੌ ਵਜੇ ਤੋਂ ਸ਼ੁਰੂ ਹੁੰਦੀ ਹੈ ਤੇ ਜਦੋਂ ਤਾਈਂ ਜਿਹੜਾ ਟਾਰਗੇਟ ਹੈਗਾ, ਜਿੰਨੀ game's ਕਰਾਣੀਆਂ ਨੇ, ਉਦੋਂ ਤਾਈਂ ਦਾ ਚੱਲਦਾ ਰਹਿੰਦਾ ਹੈ।
ਬੱਚਿਆਂ ਵਾਸਤੇ ਕੀ ਰਿਫਰੈਸ਼ਮੈਂਟ ਰੱਖੀ ਗਈ ਹੈ ਸਰ?
ਇਹ ਸਮੂਹ ਅਧਿਆਪਕਾਂ ਦਾ ਉਪਰਾਲਾ ਹੈ, ਪੂਰੇ ਬਲਾਕ ਦੇ ਅਧਿਆਪਕਾਂ ਦਾ ਉਪਰਾਲਾ ਹੈ ਕਿ ਸਰਕਾਰੀ ਅਧਿਆਪਕਾਂ ਨੇ ਇਹਦੇ 'ਚ ਆਪਣਾ ਯੋਗਦਾਨ ਦਿੱਤਾ ਹੈ, ਦਸਵੰਧ ਦੇ ਕੇ ਬੱਚਿਆਂ ਨੂੰ ਜਿਹੜਾ ਹੈਗਾ ਕੇਲਾ ਪਲੱਸ ਬਿਸਕਿਟਸ, ਇਹ ਰਿਫਰੈਸ਼ਮੈਂਟ ਦੇ ਵਾਸਤੇ ਹੈ। ਉਸ ਤੋਂ ਬਾਅਦ ਪ੍ਰੋਪਰ ਖਾਣਾ, ਜਿਹਦੇ 'ਚ ਇੱਕ ਦਾਲ, ਇੱਕ ਸਬਜ਼ੀ, ਰੋਟੀ, ਰਾਇਤਾ ਔਰ ਖੀਰ। ਇਹ ਮਤਲਬ ਅਧਿਆਪਕਾਂ ਵੱਲੋਂ ਹੀ ਹੈ, ਕਿਉਂਕਿ ਜਿਹੜਾ ਹੈਗਾ ਬੱਚਿਆਂ ਨੂੰ ਖੇਡਣ ਦੇ ਨਾਲ ਜਿਹੜਾ ਹੈਗਾ ਖਾਣ ਨੂੰ ਚਾਹੀਦਾ ਹੈਗਾ। ਸਰਕਾਰ ਵੱਲੋਂ ਗ੍ਰਾਂਟ ਆਉਂਦੀ ਹੈ, ਉਹ ਬਹੁਤ ਘੱਟ ਆਉਂਦੀ ਹੈ, ਉਹਦੇ ਨਾਲ ਨਹੀਂ ਸਰ ਸਕਦਾ।
ਠੀਕ ਹੈ ਸਰ।